ਵੀ ਮਿੱਤਰੋ, ਬਰਨਾਲੇ ਖੜੇ ਆ ਪੱਤੀ ਸੇਖਵਾਂ ਰੋਡ ਤੇ, ਤੇ ਮੇਰੇ ਨਾਲ ਬਾਈ ਬੱਬੂ ਹੋਊਗਾ। ਇਹਦੇ ਵਿੱਚ ਤੁਹਾਨੂੰ ਚਾਰ ਟਰੈਕਟਰ, ਇੱਕ ਤੂੜੀ ਵਾਲੀ ਤੇ ਇੱਕ ਵੱਡੀ ਮਸ਼ੀਨ ਤੇ ਇੱਕ ਟਰਾਲੀ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਓ, ਕੱਲੇ ਕੱਲੇ ਦੀ ਡਿਟੇਲ ਆਪਾਂ ਦੱਸਾਂਗੇ। ਕੀ ਹਾਲ ਆ ਬੱਬੂ?
ਵਧੀਆ ਜੀ, ਵਧੀਆ।
ਤੇ ਆਹ ਟਰੈਕਟਰ ਕਿੰਨਾ ਮਾਡਲ ਆ?
ਇਹ ਛਿਆਨਵੇਂ ਹੈ ਜੀ।
ਛਿਆਨਵੇਂ ਮਾਡਲ ਆ, ਸਾਰਾ ਓਰੀਜਨਲ?
ਹਾਂਜੀ, ਓਰੀਜਨਲ ਹੈ ਯਾਰ।
ਸਾਰਾ ਓਰੀਜਨਲ ਆ, ਪੰਜਾਬ ਦਾ ਨੰਬਰ ਆ, ਸਮਾਣੇ ਦਾ ਨੰਬਰ ਆ।
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਸੱਤਰ ਤੋਂ ਪਝੱਤਰ ਪੈਸੇ।
ਹਾਂ, ਅੱਸੀ ਕੁ ਪੈਸਿਆਂ ਦਾ ਆਈਡੀਆ ਲਾਇਆ ਹੋਇਆ ਸਾਡੇ ਵੀ, ਅੱਸੀ ਕੁ ਪੈਸੇ ਹੈਗੇ ਨੇ ਜਿਵੇਂ।
ਹਾਂ ਚਲੋ, ਤੇ ਆਹ ਇੰਡੀਕੇਟਰਾਂ ਤੇ ਜਾਲੀਆਂ ਵਗੈਰਾ ਚੰਗੀਆਂ ਲੱਗੀਆਂ ਹੋਈਆਂ ਨੇ।
ਹਾਂਜੀ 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 ਹਾਂਜੀ।
ਛਿਆਨਵੇਂ ਮਾਡਲ ਆ, ਦੇਣਾ ਕਿੰਨੇ ਚ?
ਇੱਕ ਪਚਾਸੀ ਦਾ ਦੇ ਦਾਂਗੇ।
ਇੱਕ ਲੱਖ ਪਚਾਸੀ ਹਜ਼ਾਰ ਦਾ, ਹਲਕਾ ਫੁਲਕਾ ਮਾਨਤਾਨ ਹੋ ਜਾਊਗਾ।
ਕਰਦੇ ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜਿਹੜਾ ਆ ਖੜਾ ਨੀਲਾ ਅੱਠ ਉੱਨੀ ਸੌ ਨੜਿਨਵੇਂ ਮਾਡਲ, ਇਹਦਾ ਤਿਆਰ ਹੋਇਆ ਹੈ ਨਾ ਬਈ?
ਇਹ ਨੜਿਨਵੇਂ ਮਾਡਲ ਆ। ਹਾਂਜੀ, ਇਹ ਤਿਆਰ ਹੋਇਆ ਬਾਈ।
ਇਹ ਵਧੀਆ ਪੇਂਟ 'ਚ ਤਿਆਰ ਹੋਇਆ, ਟੂ ਕੇ ਪੇਂਟ ਹੋਇਆ।
ਹਾਂ, ਟੂ ਕੇ ਪੇਂਟ ਹੋਇਆ ਬਾਈ ਤਿਆਰ।
ਇਹਦਾ ਨੰਬਰ ਵੀ ਸਮਾਣੇ ਦਾ।
ਹਾਂਜੀ
ਤੇ ਇਹਦੇ ਟਾਇਰਾਂ ਦੀ ਕੰਡੀਸ਼ਨ ਤਾਂ ਜਮਾਂ ਨਵਿਆਂ ਵਰਗੀ ਹੋਈ ਆ ਹਨਾ, ਕਹਿ ਸਕਦੇ ਨੇ ਮੈਂ।
ਹਾਂਜੀ ਹਾਂਜੀ
ਆ ਮਗਰਾਟਾ ਤੇ ਟੇਪ ਵਗੈਰਾ ਹੋਈ ਹੋਈ ਆ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ ਬਈ?
ਇਹ ਸਵਾ ਦੋ ਲੱਖ ਦਾ ਦੇ ਦਾਂਗੇ।
ਸਵਾ ਦੋ ਲੱਖ ਦਾ ਦੇ ਦਾਂਗੇ। ਤੇ ਜਿਹੜਾ ਉਧਰ ਸਵਰਾਜ ਅੱਠ ਸੌ ਪਚਵੰਜਾ ਖੜਾ ਹੈਗਾ,
ਹਾਂ, ਇਹ ਹੈਗਾ ਸੋਲਾਂ ਮਾਡਲ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਚ।
ਹਾਂਜੀ ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ?
ਇਹ ਨੰਬਰ ਹਰਿਆਣੇ ਦਾ ਹੈਗਾ।
ਨੰਬਰ ਹਰਿਆਣੇ ਦਾ, ਐਨਓਸੀ ਮਿਲ ਜੂਗੀ।
ਹਾਂਜੀ, ਮਿਲ ਜੂ।
ਤੇ ਜੇ ਨਾਮ ਕਰਾ ਕੇ ਵੀ ਆਪਾਂ ਦੇਣਾ ਹੋਇਆ
ਜੇ ਲੰਬਰ ਲੰਬਰ ਲਵਾ ਕੇ ਨਾਮ ਕਰਾ ਕੇ ਦੇ ਦਾਂਗੇ, ਫਿਰ ਸਵਾ ਪੰਜ ਹੈ ਜੀ।
ਫਿਰ ਕੀ ਰੇਟ ਹੈ? ਜੇ ਅਗਲੇ ਨੇ ਐਨਓਸੀ ਲੈਣੀ ਹੋਈ ਇਕੱਲੀ ਫਿਰ ਪੰਜ।
ਫਿਰ ਪੰਜ ਦਾ ਦੇ ਦਾਂਗੇ।
ਇਹਦੀ ਇੱਕ ਵਾਰੀ ਸੈਲਫ ਮਾਰੀ ਕਰੋ ਜੀ ਚੈੱਕ ਕਰਦੇ ਬਾਈ ਤਾਂ ਮੂਹਰੇ ਟਾਇਰ ਕਰਦੇ, ਮੂਹਰਲੇ ਟਾਇਰ ਤਾਂ ਐਮ ਆਰ ਐਫ ਦੇ ਨੇ ਹੈ ਨਾ ਬਾਈ, ਹੈਗੇ ਨੇ ਸੱਤਰ ਪੈਸੇ।
ਹਾਂਜੀ, ਸੱਤਰ ਰੁਪਏ ਹੈਗੇ ਨਵੇਂ ਐਮ ਆਰ ਐਫ ਦੇ।
ਤੇ ਪਿਛਲੇ ਟਾਇਰ ਤਾਂ ਜਮਾਂ ਨਵੇਂ ਨਵੇਂ ਨੇ, ਐਮ ਆਰ ਐਫ ਉਵੇਂ ਹੀ ਦਿਸੀ ਜਾਂਦਾ, ਇੱਧਰ ਪਲੱਸ ਦਾ ਸਾਈਨ ਹੈ।
ਹਾਂਜੀ
ਠੀਕ ਆ। ਤੇ ਸਵਾ ਪੰਜ ਲੱਖ ਚ ਹੈ ਨਾ।
ਹਾਂਜੀ।
ਤੇ ਜਿਹੜਾ ਇੱਧਰ ਡੀ ਆਈ ਸੱਠ ਖੜਾ ਹੈਗਾ,
ਇਹ ਹੈਗਾ ਛੇ ਮਾਡਲ ਜੀ।
ਦੋ ਹਜ਼ਾਰ ਛੇ ਮਾਡਲ ਆ, ਇਹ ਕਿਵੇਂ ਆ ਓਰੀਜਨਲ?
ਹਾਂ, ਇਹ ਰੀਜਨਲ, ਮਾੜਾ ਮੋਟਾ ਹਲਕਾ ਪੇਂਟ ਹੋਇਆ ਹੋਇਆ ਕਹਿ ਨਹੀਂ ਸਕਦੇ।
ਮਾੜਾ ਮੋਟਾ ਹਲਕਾ ਫੁਲਕਾ ਹੋਇਆ ਹੋਇਆ ਹੈਗਾ।
ਹਾਂ ਹਾਂ।
ਠੀਕ ਆ। ਤੇ ਜੋ ਚੀਜ਼ ਆਪਾਂ ਦੱਸ ਕੇ ਦਵਾਂਗੇ।
ਹਾਂਜੀ ਹਾਂਜੀ ਹਾਂਜੀ, ਟੈਂਕੀ ਲੈ।
ਮੂਹਰੇ ਟੈਂਕੀ ਵਾਲਾ ਬੰਪਰ ਲੱਗਿਆ ਹੋਇਆ ਹੈਗਾ। ਤੇ ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਪਚਾਨਵੇਂ ਦਾ, ਦੋ ਲੱਖ ਜੀ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਹਾਂ ਹਾਂਜੀ।
ਠੀਕ ਆ। ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਜਿਹੜੀ ਇੱਧਰ ਆ ਵਿਸ਼ਵਕਰਮਾ ਖੜੀ ਆ ਦਿੜਬੇ ਵਾਲਿਆਂ ਦੀ,
ਇਹ ਹੈਗੀ ਆ ਸੋਲਾਂ ਮਾਡਲ ਜੀ।
ਸੋਲਾਂ ਮਾਡਲ ਆ।
ਹਾਂਜੀ, ਛਪੰਜਾ ਚ।
ਇਹ ਕਿੰਨੇ ਇੰਚੀ ਚ ਆ ਬਾਈ? ਛਪੰਜਾ ਇੰਚੀ ਚ? ਛਪੰਜਾ ਇੰਚੀ ਚ ਆ।
ਹਾਂ, ਨਾਲ ਦੇ ਨੇ ਟਾਇਰ ਸਾਰੇ।
ਟਾਇਰਾਂ ਦੀ ਕੰਡੀਸ਼ਨ ਵੀ ਠੀਕ ਹੀ ਆ ਨਾ, ਨਾਲ ਦੇ ਨੇ।
ਹਾਂ, ਇਹ ਨਵੀਂ ਲਿਆਂਦੀ ਸੀ ਆਪਾਂ।
ਤੇ ਤੁਸੀਂ ਆਪ ਕਢਾਈ ਸੀਗੀ? ਤੁਸੀਂ ਆਪ ਨਵੀਂ ਲਿਆਂਦੀ ਸੀ। ਤੇ ਇਹਦੀ ਕੀ ਡਿਮਾਂਡ ਹੈ?
ਹਾਂਜੀ, ਇਹ ਇੱਕ ਪੈਂਤੀ ਦੀ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ। ਜਿਹੜੀ ਆਹ ਸਟੈਂਡਰਡ ਵਾਲਿਆਂ ਦੀ ਟੀ ਐਸ ਪੰਜ ਸੌ ਤੇਰਾਂ ਖੜੀ ਆ,
ਹਾਂ ਹਾਂਜੀ, ਇਹ ਹੈਗੀ ਆ ਸੈੱਟ ਸਮੇਤ ਦਸ ਲੱਖ ਇਹਦਾ ਰੱਖਿਆ ਰੇਟ ਦਾ।
ਅੱਛਾ ਉੱਪਰ ਜੌਂਡੀਅਰ ਟਰੈਕਟਰ ਆ। ਕਿੰਨਾ ਮਾਡਲ ਆ ਬਾਈ ਉਹ?
ਹਾਂਜੀ, ਇਹ ਉਹ ਹੈਗਾ ਚਾਰ ਮਾਡਲ, ਤੇਰਾਂ ਮਾਡਲ।
ਕਪੈਨ ਹੈਗੀ ਆ ਤੇਰਾਂ ਮਾਡਲ, ਇਹ ਤੇਰਾਂ ਫੁੱਟੇ ਕਟਰ ਚ ਹੈ।
ਹਾਂ, ਤੇਰਾਂ ਜੀ।
ਤੇ ਕੰਡੀਸ਼ਨ ਪੱਖੋਂ ਸਾਰੀ ਓਰੀਜਨਲ ਹੈ?
ਹਾਂਜੀ ਹਾਂਜੀ,
ਸਾਰੀ ਓਰੀਜਨਲ ਆ। ਤੇ ਚੱਲ ਚਲਾਵੇ ਦੀ ਕਿਵੇਂ?
ਜਮਾ ਗਾਰੰਟੀ ਹੈ ਜੀ।
ਤੇ ਟਰੈਕਟਰ ਦਾ ਨੰਬਰ ਕਿੱਥੋਂ ਦਾ?
ਉਹ ਰਾਏਕੋਟ ਦਾ।
ਰਾਏਕੋਟ ਦਾ।
ਹਾਂ,
ਤੇ ਦਸ ਲੱਖ ਸਣੇ ਸੈੱਟ ਦੀ ਹੈ ਜੇ ਇਕੱਲੀ ਮਸ਼ੀਨ ਦੀ, ਫਿਰ ਪੰਜ ਲੱਖ ਟਰੈਕਟਰ ਦਾ, ਪੰਜ ਲੱਖ ਮਸ਼ੀਨ ਦਾ।
ਫਿਰ ਪੰਜ ਲੱਖ ਰੱਖਿਆ, ਪੰਜ ਦਾ ਟਰੈਕਟਰ ਰੱਖ ਲਾਂਗੇ। ਹਾਂ,
ਠੀਕ ਹੈ। ਤੇ ਇੱਧਰ ਜਿਹੜੀ ਟਰਾਲੀ ਖੜੀ ਆ,
ਇਹ ਗਿਆਰਾਂ ਸਾਢੇ ਛੇ ਜੀ।
ਗਿਆਰਾਂ ਸਾਢੇ ਛੇ।
ਹਾਂ।
ਤੇ ਟਾਇਰ ਤਾਂ ਠੀਕ ਠਾਕ ਹੀ ਨੇ?
ਟਾਇਰ ਲੋਡ ਆ, ਕੰਮ ਲੈਣ ਨੂੰ।
ਕੰਮ ਲੈਣ ਨੂੰ ਲੋਟ ਨੇ, ਹਨਾ?
ਹਾਂ।
ਤੇ ਇਹ 'ਚ ਪੰਪ ਕਿੰਨੇ ਇੰਚੀ ਆ?
ਇਹ ਦੋ ਸਟੇ ਵਾਲਾ ਹੋਊ।
ਦੋ ਸਟੇਹਾਂ ਵਾਲਾ।
ਹਾਂ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਇੱਕ ਚਾਲੀ ਦੀ ਦੇ ਦਿਆਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ। ਬਾਕੀ ਜਿਹੜਾ ਨੰਬਰ ਇੱਕ ਵਾਰੀ ਉਹ ਦੱਸ ਦੇ।
ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ।
ਤੇ ਆਪਾਂ ਖੜੇ ਪੱਤੀ ਸੇਖਵਾਂ ਰੋਡ, ਬਰਨਾਲਾ।
ਹਾਂਜੀ, ਬਰਨਾਲਾ।
ਤੇ ਬਾਕੀ ਬਾਈ ਦਾ ਨੰਬਰ ਆ ਉੱਪਰ ਚੱਲੀ ਜਾਂਦਾ ਤੇ ਬ- ਨਾਮ ਬਾਈ ਦਾ ਬੱਬੂ ਆ, ਤਾਂ ਕਰ ਲਿਓ ਸੰਪਰਕ।
ਹਾਂ।